ਨਾਨਾ ਪ੍ਰਿਆ ਮੇਰੀ ਮਾਂ ਇਕੱਲੀ ਰਹਿ ਗਈ ਮੇਰੇ ਵੀਰ ਨੇ ਮਾਰਤਾ ਇਹਨਾਂ ਨੇ ਧੋਕੇ ਨਾਲ ਬੁਲਾ ਕੇ ਕੋਠੇ ਤੇ ਪਤਾ ਨਹੀਂ ਕੀ ਕੀਤਾ ਸੱਟਾ ਸੁੱਟਾ ਬੜੀਆਂ ਲਾਈਆਂ ਆ ਗਿੱਟਾ ਵੀ ਗਿੱਟਾ ਵੀ ਤੋੜਦਾ ਦੀ ਬਾਹ ਥੋੜੀ ਇਹ ਮੂੰਹ ਤੇ ਬੜੀ ਸੱਟ ਲਾਈ ਆ ਤੁਹਾਨੂੰ ਕਿੰਨੇ ਵਿੱਚ ਪਤਾ ਹੁੰਦਾ ਹਾਂ ਨੂੰ ਸਵੇਰੇ ਲੱਗਾ 6:30 ਵਜੇ ਪਤਾ ਕੁ ਗੁੱਡੀਆਂ ਕੱਡੀਆਂ ਤਾਂ ਕੋਈ ਨਹੀਂ ਪਤਾ ਨਹੀਂ ਗੁੱਡੀਆਂ ਢਾਉਂਦੇ ਹੀ ਕੋਠੇ ਦੇ ਉੱਤੇ ਕੋਠੇ ਤੇ ਬੁਲਾਇਆ ਇਹਨਾਂ ਨੇ ਧੋਕੇ ਨਾ ਪਹਿਲੇ ਆਪਣੇ ਕੋਠੇ ਤੇ ਕਹਿੰਦੇ ਆ ਜਾ ਇੱਥੇ ਚੜਾਣੇ ਗੁੱਡੀਆਂ ਫਿਰ ਇਹਨਾਂ ਨੇ ਮਾਰਤਾ ਨੂੰ ਧੋਕੇ ਨਾ ਕੋਟ ਮਾਰ ਕੇ ਤੁਹਾਡੇ ਬ੍ਰਦਰ ਦਾ ਨਾਮ ਕੀ ਹੈ ਵਿਕਾਸ ਡੇੜੀ ਲਾਉਂਦੇ ਸੀ ਕੁਵਾਰ ਦੀ ਦੁਕਾਨ ਤੇ ਲੱਗਾ ਹੈ ਕਲミ ਕੀ ਅੱਜ ਸੀ ਨਵੀਂ ਵਾਦੀ ਕਰਮਪੁਰੇ ਵਿਮਲਲੀ ਵਿੱਚ ਆਏ ਜਿੱਤੇ ਇੱਕ ਹੈਪਨਿੰਗ ਹੋਈ ਆ ਕਿ ਕੋਠੇ ਦੇ ਉੱਤੇ ਪਾਰਟੀ ਚੱਲਦੀ ਸੀ ਜਿਹਨੂੰ ੱੱਕਾ ਦੇ ਕੇ ਮੁੰਡੇ ਨੂੰ ਥੱਲੇ ਸੁੱਟਿਆ ਗਿਆ। ਕਿ ਲਗਭਗ ਮੌਕੇ ਤੇ ਹੀ ਮੌਤ ਹੋ ਗਈ। ਹਸਪੀਟਲ ਵੀ ਲੈ ਕੇ ਗਏ। ਜਿਹਨਾਂ ਦਾ ਬੱਚਾ ਵਾ ਉਹ ਵਿਧਵਾ ਬੀਬੀ ਆ। ਤੇ ਜਿਹਦੇ ਘਰ ਦਾ ਕੋਈ ਹੋਰ ਕਮਾਉਣ ਵਾਲਾ ਨਹੀਂ ਹੈਗਾ। ਲੇਕਿਨ ਮੱਲੇ ਵਿੱਚ ਤੁਸੀਂ ਪਤਾ ਕੀਤਾ ਜੋ ਦੀਪੂ ਵਾਲਾ ਪਰਸਨ ਹੈ, 발ਮੀਕੀ ਮੰਦਿਰ ਉੱਤੇ ਵੀ ਉਸਨੇ ਕਬਜ਼ਾ ਕੀਤਾ ਪਿਆ। ਆਮ ਪਬਲਿਕ ਦੀ ਨੋ ਐਂਟਰੀ। ਗਰੀ ਦੇ ਉੱਤੇ ਵੀ ਉਹਨਾਂ ਛੱਤ ਕੇ ਛੱਤ ਪਾਈ ਹੋਈ ਆ। ਨੋ ਰਜਿਸਟਰੀ, ਨੋ ਡਾਕੂਮੈਂਟ। ਹਮੇਸ਼ਾ ਹਰ ਬੰਦੇ ਨਾਲ ਧੱਕਾ ਹੀ ਕਰਦਾ ਵਾ ਮੈਂ ਤੇ ਜੋ ਸੁਣਿਆ ਕੀ ਹੈ ਕਿ ਕਿੰਨੇ 30 ਹਜ਼ਾਰ ਦੇ ਕੇ ਉਹਦਾ 3 ਲੱਖ ਬਣਾ ਲਿੰਦਾ ਫਿਰ ਉਹਦਾ ਚੈੱਕ ਭਰ ਕੇ ਲਾ ਦਿੰਦਾ ਫਿਰ ਧੱਕੇ ਹੀ ਧੱਕਾ ਹੀ ਕਰੀ ਜਾਂਦਾ ਹੈ ਅਸੀਂ ਅੱਜ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਹਿਮੀ ਜੇ ਲਈ ਤਿੰਨ ਤੋਂ ਉਹਦਾ ਪਰਚਾ ਕੀਤਾ ਜਾਵੇ ਤੇ ਦੋਸ਼ੀਆਂ ਨੂੰ ਰੈਸ਼ ਕੀਤਾ ਜਾਵੇ ਜੇਕਰ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਇਹ ਹੱਲ ਨਾ ਕੀਤਾ ਸਵੇਰੇ 10 ਵਜੇ ਉੱਥੇ ਚੌਂਕ ਦੇ ਵਿੱਚ ਡੈੱਡ ਬੋਡੀ ਰੱਖ ਕੇ ਇਹਨਾਂ ਦਾ ਜੋ ਇੰਸਪੈਕਟਰ ਹੈ ਡੀਐਸਪੀ ਉਹਨਾਂ ਦਾ ਸਿਆਪਾ ਕੀਤਾ ਜਾਵੇਗਾ ਕਿਉਂ ਨਹੀਂ ਉਹਨਾਂ ਤੇ 302 ਦਾ ਪਰਚਾ ਕੀਤਾ ਮੈਂ ਐਸਐਸਓ ਨਾਲ ਗੱਲ ਕੀਤੀ ਉਹਨੇ ਕਿ ਸ਼ੱਕ ਆ ਜੇ ਸ਼ੱਕ ਹੈ ਤੇ 302 ਦਾ ਪਰਚਾ ਕਰੇ ਫਿਰ ਡਾਟ ਗੇਰੇ ਬਾਕੀ ਪੋਸਟਮਾਨ ਤੇ ਜੋਰ ਪੂੜੇ ਫੇ ਅਗਲੀ ਗੱਲ ਹੈ ਹੁਣ ਪਰਚਾ ਐਫ ਆਈ ਆਰ ਦਰਕਰ ਅਰੈਸਟ ਕਰੇ ਉਹਨਾਂ ਨੂੰ ਇਹ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਜਿੰਨੀ ਦੇਰ ਤੈਸੋ 2 ਦਾ ਪਰਚਾ ਨਹੀਂ ਹੁੰਦਾ ਉਹਨਾਂ ਦੇ ਸੰਸਕਾਰ ਨਹੀਂ ਕੀਤਾ ਜਾਵੇਗਾ ਇੱਕ ਬੋਬੀ ਨਾਂ ਦਾ ਮੁੰਡਾ ਵਾ ਉਹਦਾ ਵਿਆਹ ਨਵਾਂ ਹੋਇਆ ਸੀ ਤੇ ਉਹ ਆਪਣੇ ਕੋਠੇ ਤੇ ਲੋੜੀ ਦਾ ਧਿਆਰ ਬਣਾ ਰਹੀ ਆਪਣੇ ਵਿਸਤਾਰਾਂ ਦੇ ਨਾਲ ਇਹ ਗਵੰਡੀ ਹੈ ਵਕਾਸ ਤੇ ਇਹ ਵੀ ਉਥੇ ਚਲੇ ਗਿਆ ਇਹਨਾਂ ਨੇ ਗੁੱਡੀਆਂ ਵੀ ਡਾਈਆਂ ਤੇ ਸ਼ਰਾਬ ਘਰਾਂ ਤੋਂ ਪੀਤੀ ਹੈ ਇਹਨਾਂ ਦੀ ਮਾਤਾ ਦੇ ਕਹਿਣ ਦੇ ਮੁਤਾਬਕ ਵੀ ਉਹਨੂੰ ਧੱਕੇ ਮਾਰ ਕੇ ਤੇ ਘਰ ਸੁੱਟ ਗਏ ਨੇ ਤੇ ਰਾਤ ਨੂੰ ਨਾ ਬੈਠਦੇ ਪਾਤਾ ਜਦੋਂ ਸਵੇਰੇ ਉੱਠ ਕੇ ਵੇਖਿਆ ਵਾ ਤੇ 6 ਵਜੇ ਕਰੀਬ ਉਹਦੀ ਮੌਤ ਹੋ ਚੁੱਕੀ ਸੀ। ਸਿਰਫ ਉਮਰ ਇਹਦੀ ਕਿੰਨੀ ਸੀ ਕੋਈ ਪਤਾ ਲੱਗਦਾ? ਇਹਦੀ 27 ਸਾਲ ਹੋ ਰਹਾ ਸੀ ਕੁਆਰਾ। ਇਹਦੀ ਵਗਾਰਾ ਕੋਈ ਪਤਾ ਲੱਗਦਾ? ਨਹੀਂ ਇਹਨਾਂ ਨੂੰ ਪਤਾ ਪਾਣੀ ਇਹਨਾਂ ਦਾ ਰੰਜਿਸ਼ ਪਾਣੀ ਰੰਜਿਸ਼ ਤੇ ਕਹਿੰਦੀ ਜਗ੍ਹਾ ਦੀ ਸੀ ਪਹਿਲਾਂ। ਅੱਛਾ ਜੀ। ਕੋ 1.5 ਸਾਲ ਪਹਿਲਾਂ ਚੱਲਦੀ ਸੀਗੀ ਉਹ ਉਹਨਾਂ ਦਾ ਰਾਈ ਦਾ ਹੋ ਚੁੱਕਾ ਹੈ। ਹੁਣ ਨਵੀਂ ਰੰਜਿਸ਼ ਤਾਂ ਹੈ। ਸਿਰਨ ਬੰਨੇ ਜਿਹੜਾ ਪਤਾ ਪੜੇਗਾ ਕਿ ਨਹੀਂ? ਬੰਦੇ ਦੀ ਇੱਕ ਫੜਿਆ ਵਾ। ਦੂਜਾ ਘਰੋਂ ਫਰਾ। ਬਾਕੀ ਬੇਰਸਟ ਹੋ ਗਿਆ। ਬਿਲਕੁਲ ਜੀ ਸੀ ਤੇ ਖੇਡ ਕਰਨ